ਸਰਕਾਰਾਂ ਦੇ ਖਲਾਫ ਲੜਨਾ ਸ਼ੌਕਾ ਨਹੀਂ ਹੈ ਤੁਸੀਂ ਅੱਜ ਵੇਖ ਹੀ ਲਿਆ ਕੋਈ ਪੱਤਰਕਾਰ ਤੁਹਾਡੇ ਚੋਂ ਤਾਂਵੇਂ-ਤਾਂਵੇਂ ਰਹਿ ਗਏ ਜਿਹੜਾ ਕੋਈ ਕਹਾਣੀ ਲਾ ਦਵੇ ਤੇ ਜਿਹੜਾ ਲਾਉਂਦਾ ਫਿਰ ਉਹਨੂੰ ਕਿਵੇਂ ਦੱਬਦੇ ਆ ਇਕੱਲੇ ਪਿੱਛੇ ਸ਼ਹੀਦ ਆਜ਼ਮ ਦੀ ਫੋਟੋ ਲਾ ਕੇ ਇੱਕ ਪਾਸੇ ਔਰ ਦੂਜੇ ਪਾਸੇ ਅੰਬेडकर ਸਾਹਿਬ ਦੀ ਫੋਟੋ ਲਾ ਕੇ ਤੁਸੀਂ ਲੋਕਾਂ ਨੂੰ ਨਾ ਮੂਰਖ ਬਣਾ ਸਕਦੇ ਤੁਸੀਂ ਲੋਕ ਜਿੱਥੇ ਸਿੱਧਾ ਦਾ ਪਾਨ ਕਰਦੇ ਹੋ ਬਾਬਾ ਸਾਹਿਬ ਮੇਦਕਰ ਸਾਹਿਬ ਦਾ ਪਾਨ ਕਰਦੇ ਹੋ ਉੱਥੇ ਲੋਕਾਂ ਦਾ ਵੀ ਬੜਾ ਵੱਡਾ ਪਾਨ ਕਰਦੇ ਜਿੱਥੇ ਆਪਾਂ ਖਲੋਤੇ ਆ ਨਾ ਇਸ ਧਰਤੀ ਨੇ ਹਰ ਪੰਜਾਬੀ ਨੂੰ ਜਜ਼ਬਾ ਦਿੱਤਾ ਸੀ ਕਿ ਨਾ ਰੁਕਣਾ ਹੈ ਭਾਈ ਤੇ ਨਾ ਝੁਕਣਾ ਇਸ ਸੀਸ ਝੁਕੂਗਾ ਤੇ ਗੁਰੂ ਵਕੇ ਝੁਕੂਗਾ ਗੁਰੂ ਦੀ ਸੰਗਤ ਅੱਗੇ ਝੁਕੂਗਾ ਤਾਂ ਨਾ ਸ਼ਾ ਗੱਦਾਪੀ Saddam Hussein ਜੀ ਜਿਹਨਾਂ ਦੀ ਰੂਹ ਅੱਜ ਖੜੀ ਹੈ ਉਹਨਾਂ ਸਾਹਮਣੇ ਨਹੀਂ ਝੁਕਤੇ ਬੀਜੇਪੀ ਨਾਲ ਸਮਝੌਤਾ ਪੰਜਾਬ ਸੜਕ ਤੇ ਤਾਂ ਨਹੀਂ ਚੱਇਆ ਜਾਣੀ ਆਉਣਾ ਤਾਂ ਪਬਲਿਕ ਵਿੱਚ ਆ ਜੀ ਆਉਣਾ ਤਾਂ ਪਬਲਿਕ ਵਿੱਚ ਆ ਛੋਟੇ ਤੋਂ ਕੁਝ ਲੁਗਿਆ ਰਹਿਣਾ ਵੀ ਨਹੀਂ ਫਿਰ ਵੀ ਜਦੋਂ ਆਉਣਾ ਤੇ ਤੁਹ ਤੁਸੀਂ ਪਹਿਲਾਂ ਹੀ ਲੈ ਆਉਣਾ ਆਉਣਾ ਤਾਂ ਮਗਰੂ ਹੈ ਤੁਸੀਂ ਪਹਿਲਾਂ ਲੈ ਆਣਾ ਜੀ ਸਰ ਮਜੀਠਾ ਸਾਹਿਬ ਤੁਸੀਂ ਪਹਿਲੀ ਵਾਰ ਹੀ ਆਏ ਹੋ ਛੁੱਟ ਕੇ ਤੇ ਜੀ ਸ਼ਹੀਦਾਂ ਦੇ ਸਤਿ ਸ੍ਰੀ ਅਕਾਲ ਸਿੱਧਾ ਦੇ ਤੁਸੀਂ ਸਤਿ ਸ੍ਰੀ ਅਕਾਲ ਕਰਨੋ ਸੋ ਸਭ ਤੋਂ ਪਹਿਲਾਂ ਤਾਂ ਅ ਅੱਜ ਸ਼ੁਕਰਾਨੇ ਵਜੋਂ ਅ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨ ਪਰਸਨ ਵਾਸਤੇ ਦਾਸ ਚੰਡੀਗੜ੍ਹੋਂ ਚੱਲਿਆ ਮੇਰੀ ਸ਼ੁਰੂਆਤ ਵੀ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਚਰਨਾਂ ਚੋਂ ਤੇ ਮੇਰੀ ਅਖੀਰ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਚੋਂ ਔਰ ਰਸਤੇ 'ਚ ਅੱਜ ਖਟਕਰ ਕਰਾਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਕਰਨਾ ਤੇ ਆਤਮਸਤ ਖੋਕੇ ਕਿਉਂਕਿ ਭਗ ਦੇ ਸੱਚ ਵਾਸਤੇ ਸ਼ਹੀਦ ਦੇ ਆਜ਼ਮ ਸ਼ਹੀਦ ਭਗਤ ਸਿੰਘ ਜੀ ਵੀ ਬਹੁਤ ਵੱਡੀ ਲੜਾਈ ਲੜੇ ਔਰ ਜਦ ਮੈਂ ਵੀ ਸਰ ਤਾਨਾਸ਼ਾ ਸਰਕਾਰਾਂ ਦੇ ਖਿਲਾਫ ਲੜਦਾ ਸੀ ਕਿ ਮੇਰੇ ਵਾਸਤੇ ਵੀ ਸ਼ਹੀਦ-ਏ-ਆਜ਼ਮ ਸ਼ਹੀਦ ਭਗਤ ਸਿੰਘ ਕ ਇਨਸਪੀਰੇਸ਼ਨ ਸੀ ਔਰ ਮੇਰੇ ਮਨ 'ਚ ਕਈ ਵਾਰੀ ਉਹ ਤਸਵੀਰ ਜਿਹੜੀ ਕਾਫੀ ਵਾਇਰਲ ਹੁੰਦੀ ਹੈ ਜਦੋਂ ਸ਼ਹੀਦ-ਏ-ਆਜ਼ਮ ਸ਼ਹੀਦ ਭਗਤ ਸਿੰਘ ਨੂੰ ਸਿਲਾਖਾਂ ਪਿੱਛੇ ਇੱਕ ਚਾਰਪਾਈ ਤੇ ਬੈਠਿਆ ਉਹ ਉਹ ਫੋਟੋ ਬੜੀ ਇੱਕ ਵਿਖਾਈ ਜਾਂਦੀ ਹੈ ਸੋ ਉਸ ਨੂੰ ਮੈਂ ਇੱਕ ਵਾਰ ਹੀ ਨਹੀਂ अनेका ਵਾਰੀ ਜਦੋਂ ਮੈਂ ਸੱਚੇ ਪਾਤਸ਼ਾਹ ਦਾ ਸਹਾਰਾ ਲੈਂਦਾ ਸੀ ਤੇ ਇਹਨਾਂ ਮਾਨ ਸ਼ਹੀਦਾ ਦਾ ਵੀ ਸਹਾਰਾ ਲੈਂਦਾ ਸੀ ਕਿਉਂਕਿ ਸਰਕਾਰਾਂ ਦੇ ਖਿਲਾਫ ਲੜਨਾ ਸੌਖਾ ਨਹੀਂ ਹੈ ਤੁਸੀਂ ਅੱਜ ਵੇਖ ਹੀ ਲਿਆ ਕੋਈ ਪੱਤਰਕਾਰ ਥੋੜੇ ਚੋ ਟਾਵੇਂ-ਟਾਵੇਂ ਲੈ ਕੇ ਜਿਹੜਾ ਕੋਈ ਕਹਾਣੀ ਲਾ ਦਵੇ ਤੇ ਜਿਹੜਾ ਲਾਉਂਦਾ ਫਿਰ ਉਹਨੂੰ ਕਿਵੇਂ ਦੱਬਦੇ ਆ ਔਰ ਇਹ ਵੇਖਣ ਨੂੰ ਵੀ ਮਿਲਿਆ ਚਾਹੇ ਉਹ ਪਹਿਲਾਂ ਅਜੀਤ ਹਮਦੱਦ ਸਾਹਿਬ ਨਾਲ ਕੀਤਾ ਫਿਰ ਹੁਣ ਅੱਜ ਛੱਡ ਕੇ ਜਗਬਾਣੀ ਗਰੁੱਪ ਦੇ ਦਿਵਾਲੇ ਹੋ ਗਏ ਆ ਚਾਹੇ ਉਹ ਮਿੰਟੂ ਗੁਰਸਰੀਆ ਸੀ ਚਾਹੇ ਉਹ ਸਾਡੇ ਉਹ ਆਰਟੀਆਈ ਐਕਟੀਵਿਸਟ ਸਨ ਆਪਰਾ ਮਾਨੇ गोयल ਸਾਹਿਬ ਜਾਂ ਹੋਰ بڑے ਪੱਤਰਕਾਰ ਨੇ ਥੋੜੇ ਚੋ ਵੀ ਕਈ ਹੋਣੇ ਸੋ ਜਦੋਂ ਐਮਰਜੈਂਸੀ ਲੱਗੀ ਹੋਵੇ ਨਾ ਜੀ ਜਦੋਂ ਪ੍ਰੈਸ ਦੀ ਆਜ਼ਾਦੀ ਖਤਰੇ ਚ ਹੋਵੇ ਜਿਹੜੀ ਸਰਕਾਰ ਇਹ ਗੱਲ ਸੁਣ ਕੇ ਹੀ ਰਾਜੀ ਨਾ ਹੋਵੇ ਕਿ ਸਚਾਈ ਕੀ ਆ ਪੰਜਾਬ ਦੇ ਕੱਲੇ ਪਿੱਛੇ ਸ਼ਹੀਦੇ ਆਜ਼ਮ ਦੀ ਫੋਟੋ ਲਾ ਕੇ ਇੱਕ ਪਾਸੇ ਔਰ ਦੂਜੇ ਪਾਸੇ ਅੰਬੇਦਕਰ ਸਾਹਿਬ ਦੀ ਫੋਟੋ ਲਾ ਕੇ ਤੁਸੀਂ ਲੋਕਾਂ ਨੂੰ ਨਾ ਮੂਰਖ ਬਣਾ ਸਕਦੇ ਤੁਸੀਂ ਲੋਕ ਜਿੱਥੇ ਛੀਦਾ ਦਾ ਅਪਮਾਨ ਕਰ ਰਹੇ ਹੋ 바ਵਾ ਸਾਹਿਬ ਅੰਬੇਦਕਰ ਸਾਹਿਬ ਦਾ ਅਪਮਾਨ ਕਰ ਰਹੇ ਹੋ ਉੱਥੇ ਲੋਕਾਂ ਦਾ ਵੀ ਬੜਾ ਵੱਡਾ ਅਪਮਾਨ ਕਰ ਰਹੇ ਹੋ ਸੋ ਮੇਰੀ ਲੜਾਈ ਜਾਰੀ ਹੈ ਜੀ ਮੈਂ ਪਹਿਲੀ ਵਾਰੀ ਤਾਂ ਨਹੀਂ ਦੂਜੀ ਵਾਰੀ ਛੁੱਟ ਕੇ ਆਇਆ ਭਾਵੇਂ ਅਗਲੀ ਵਾਰੀ ਪਤਾ ਨਹੀਂ ਕਿੰਨੀ ਵਾਰੀ ਛੁੱਟ ਕੇ ਆਉਣਾ ਪੈਣਾ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਜਿੱਥੇ ਆਪਾਂ ਖਲੋਤੇ ਹਨ ਇਸ ਧਰਤੀ ਨੇ ਹਰ ਪੰਜਾਬੀ ਨੂੰ ਜਜ਼ਬਾ ਦਿੱਤਾ ਸੀ ਕਿ ਨਾ ਰੁਕਣਾ ਹੈ ਭਾਈ ਤੇ ਨਾ ਝੁਕਣਾ ਇਸ ਇਸ ਝੁਕੂਗਾ ਤੇ ਗੁਰੂ ਅੱਗੇ ਝੁਕੂਗਾ ਗੁਰੂ ਦੀ ਸੰਗਤ ਅੱਗੇ ਝੁਕੂਗਾ ਤਾਨਾਸ਼ਾ ਗਦਾਪੀ ਸਦਾਮੁਹਸੈਨ ਜੀ ਨੇ ਇਹਨਾਂ ਦੀ ਰੂਹਾਈ ਖੜੀ ਆ ਉਹਨਾਂ ਸਾਹਮਣੇ ਨਹੀਂ ਝੁਕੂਗਾ ਨਾ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਚੱਲਣ ਵਾਲੀ ਸਰਕਾਰ ਨੂੰ ਪੰਜਾਬੀ ਬਰਦਾਸ਼ਤ ਕਰਨ ਸਰ ਜਾਦੂ ਦੀ ਜੱਪੀ ਵਾਲੇ ਬਾਬਾ ਜੀ ਮੁੱਖ ਮੰਤਰੀ ਹੋਣਗੇ ਪੰਜਾਬ ਦੇ ਤੋਂ ਮੇਰੀ ਯਾਰ ਏਡੀ ਹਸਿਆਤ ਨਹੀਂ ਔਕਾਤ ਨਹੀਂ ਮਿਲਤਾ ਜਿਹੜੀ ਜੱਪਤੀ ਮੈਨੂੰ ਪਈ ਸੀ ਉਹਦੀ ਗੱਲ ਕੀਤੀ ਆ ਹਾਂ ਮਗਰ ਮੈਂ ਇਸ ਗੱਲ ਨੂੰ ਜ਼ਰੂਰ ਕੰਡੈਮਨ ਕਰਦਾ ਹਾਂ ਜੋ ਬੋਲ ਬਾਬਾ ਜੀ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਨੇ ਬੋਲੇ ਆ ਜੇ ਕੇਜਰੀਵਾਲ ਸਾਹਿਬ ਨੂੰ ਮਾੜੀ ਮੋਟੀ ਵੀ ਸ਼ਰਮ ਹੈ ਜਾਂ ਬਾਬਾ ਜੀ ਦਾ ਸਤਿਕਾਰ ਕਰਦੇ ਆ ਜਾਂ ਮਹਾਪੁਰਸ਼ਾਂ ਦਾ ਸਤਿਕਾਰ ਕਰਦੇ ਆ ਗੁਰੂਆਂ ਪੀਰਾਂ ਦੀ ਧਰਤੀ ਦਾ ਸਤਿਕਾਰ ਕਰਦੇ ਆ ਫਿਰ ਭਗਵੰਤ ਮਾਨ ਨੂੰ ਡਿਸਮਿਚ ਕਰੋ ਨਹੀਂ ਤਾਂ ਅਮਨ ਰੋੜਾ ਸਾਹਿਬ ਕਹਿਣ ਕਿ ਮੈਂ ਉਹਨਾਂ ਬਿਆਨਾਂ ਨਾਲ ਸਹਿਮਤ ਨਹੀਂ ਇਸ ਤਰ੍ਹਾਂ ਗੱਡੀ ਨਹੀਂ ਚੱਲਣੀ ਕਿਉਂਕਿ ਲੋਕੀ ਨੇ ਤੁਸੀ ਮੂਰਖਣਾ ਸਮਝ ਲਈ ਜੇ ਸਹਿਮਤ ਨਹੀਂ ਤੇ ਫਿਰ ਤੁਸੀਂ ਬਾਹਰ ਹੋ ਜਾਓ ਕੈਬਨਟ ਚ ਤੁਸੀਂ ਪਾਰਟੀ ਦੇ ਪ੍ਰਧਾਨ ਹੋ ਸ਼ਾਇਦ ਐਡਾ ਕਿਉਂਕਿ ਲੱਖਾਂ ਕਰੋੜਾਂ ਲੋਕਾਂ ਦੀ ਸੰਗਤ ਹੈ ਬਾਬਾ ਜੀ ਦਾ ਜਿਹੜਾ ਸਤਿਕਾਰ ਕਰਦੇ ਆ ਔਰ ਕਿੰਨੇ ਪ੍ਰਧਾਨ ਮੰਤਰੀ ਮੁੱਖ ਮੰਤਰੀ ਰਾਸ਼ਟਰਪਤੀ ਸਹਿਬਾਨ ਉਥੇ ਜਾ ਕੇ ਬਾਬਾ ਜੀ ਦਾ ਪਿਆਰ ਤੇ ਅਸ਼ੀਰਵਾਦ ਲੈਂਦੇ ਤੇ ਕੀ ਕਿਸੇ ਮੁੱਖ ਮੰਤਰੀ ਨੂੰ ਸੋਪਦਾ ਜਿਹਦਾ ਆਪ ਦਾ ਕਰੈਕਟਰ ਹੀ ਇਹ ਡਾਕਟਰ ਲਾਹੋਵੇ ਕੀ ਉਹ ਐਡੀ ਵੱਡੀ ਸ਼ਖਸ਼ੀਅਤ ਬਾਰੇ ਬਹਾਪੁਰਸ਼ਾ ਬਾਰੇ ਬਿਆਨ ਦੇ ਕੇ ਤੂੰ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਉਹ ਦਿਨ ਜਿਸ ਤਰੀਕੇ ਨਾਲ ਬਾਬਾ ਜੀ ਦੀ ਸਿਕਿਉਰਿਟੀ ਕੰਪਰਮਾਈਜ਼ ਕੀਤੀ ਕੱਲ ਕੋਈ ਗੱਲ ਉੱਥੇ ਹੋ ਜਾਂਦੀ ਕਿਉਂਕਿ ਡਿਊਟੀ 'ਚ ਜੇਲ ਬ੍ਰੇਕ ਤੋਂ ਬਾਅਦ ਡਿਊਟੀ ਤੱਕ ਕਿਸੇ ਪ੍ਰੈਸ ਵਾਲੇ ਨੂੰ ਨਹੀਂ ਆਉਣ ਦਿੱਤਾ ਜਾ ਸਿਲੈਕਟਿਵ ਪ੍ਰੈਸ ਨੂੰ ਲੈ ਕੇ ਗਏ ਉਹੀ ਅਫਸਰ ਜਿਹੜਾ ਦੀ ਅਜਨਕਵਾਇਰੀ ਹਾਈ ਕੋਰਟ ਨੇ ਖੋਲਤੀ ਆ ਉਹਨਾਂ ਦੀ ਵੀਡੀਓ ਬਾਰੇ ਉਹ ਪ੍ਰੈਸ ਨੂੰ ਦੇਰੇ ਸੀ ਸਵਾਲ ਕਿ ਤੁਸੀਂ ਬਾਬਾ ਜੀ ਨੂੰ ਆਹੀ ਸਵਾਲ ਕਰਨਾ ਤੇ ਜਦੋਂ ਪੁਲਸੇ ਜੇ ਕੰਮ ਕਰਨ ਲੱਗ ਜੂਗੀ ਫਿਰ ਲਾਅ ਐਂਡ ਆਰਡਰ ਤੱਕ ਕਿੱਥੇ ਕਾਬੂ ਰਹਿਣਾ ਤੇ ਭਾਜਪੀ ਨਾਲ ਸਮਝੌਤਾ ਪੰਜਾਬ ਸੜਕ ਤੇ ਤਾਂ ਨਹੀਂ ਦੱਸਿਆ ਜਾਣੀ ਉਹਨਾਂ ਦਾ ਪਬਲਿਕ ਵਿੱਚ ਹੈ ਜੀ ਉਹਨਾਂ ਦਾ ਪਬਲਿਕ ਵਿੱਚ ਹੈ ਥੋੜੇ ਤੋਂ ਕੁਝ ਲੱਗਿਆ ਰਹਿਣਾ ਵੀ ਨਹੀਂ ਫਿਰ ਵੀ ਜਦੋਂ ਆਉਣਾ ਤੇ ਥੋੜੀ ਜਿਹੀ ਪਹਿਲਾਂ ਹੀ ਲੈ ਆਉਣਾ ਆਉਣਾ ਤਾਂ ਮਗਰੋਂ ਹੈ ਤੁਸੀਂ ਪਹਿਲਾਂ ਲੈ ਆਓ ਇਹਨਾਂ ਦਾ ਤਿਆਰੀ ਚੱਲ ਰਹੀ ਹੈ ਆਕਾਲੀ ਦਲ ਦੀ ਏਕਤਾ ਬਾਰੇ ਸਰ ਜੀ ਦੇਖੋ ਤੁਸੀਂ ਤੁਸੀਂ ਇੱਕ ਗੱਲ ਕੀਤੀ ਸੀ ਕਿ ਮੈਂ ਜਦੋਂ ਬਾਹਰ ਆਇਆ ਕਿ ਮੈਂ ਅਕਾਲੀ ਦਲ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗਾ ਹੁਣ ਤੱਕ ਕਿੰਨਾ ਕੁ ਹੋ ਗਿਆ ਜੀ ਮਹਾਰਾਜ ਜੀ ਮੇਰੀ ਗੱਡੀ ਬਰਨਾਲਾ ਸਾਹਿਬ ਚਲਾ ਰਹੇ ਜਾ ਕੇ ਦੇਖ ਲਓ ਫੋਟੋ ਖਿੱਚ ਲਿਓ ਜੀ ਇਹ ਮੇਰੀ ਤਾਂ ਪਹਿਲ ਕਦਮੀ ਸ਼ੁਰੂ ਆ ਔਰ ਮੈਂ ਧੰਨਵਾਦੀ ਹਾਂ ਕਈ ਲੀਡਰਸ਼ਿਪ ਨੇ ਉਹਦਾ ਸਵਾਗਤ ਵੀ ਕੀਤਾ ਔਰ ਜਿਹਨੂੰ ਪੰਜਾਬ ਦਾ ਦਰਦ ਹੈ ਨਾ ਜੀ ਜਿਹਨੂੰ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਆ ਚਾਹੇ ਉਹ ਲਾਅ ਔਰਡਰ ਦੇ ਆ ਚਾਹੇ ਨੌਕਰੀ ਦੇ ਆ ਚਾਹੇ ਕਿਸਾਨੀ ਦੇ ਆ ਜਾਂ ਜੋ ਦਿੱਲੀ ਕਰ ਰਿਹਾ ਪੰਜਾਬ ਦੇ ਨਾਲ ਫਿਰ ਉਹ ਆਪ ਤੇਰੀ ਮੇਰੀ ਛੱਡਣਗੇ ਔਰ ਪੰਜਾਬ ਖਾਤਰ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਊਗਾ ਕਿਉਂਕਿ ਅਸੀਂ ਪਹਿਲਾਂ ਵੀ ਇਕੱਠੇ ਰਹੇ ਆ ਸਾਰੇ ਅਸੀਂ ਕੰਮ ਕੀਤਾ ਇਕੱਠਿਆਂ ਹਾਂ ਮਜੀਠਾ ਸਾਹਿਬ ਤੁਸੀਂ ਪਹਿਲੀ ਵਾਰ ਹੀ ਆਏ ਹੋ ਛੁੱਟ ਕੇ ਤੇ ਉਹ ਵਾਰ ਸਹੀ ਸ਼ਹੀਦਾਂ ਦੇ ਸ਼ਹੀਦਾਂ ਦੇ ਤੁਸੀਂ ਸਨਮਾਨ ਕਰਨ ਜੋ ਸਭ ਤੋਂ ਪਹਿਲਾਂ ਤਾਂ ਅ ਅੱਜ ਸ਼ੁਕਰਾਨੇ ਵਜੋਂ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਜਨਮ ਪਰਸਨ ਵਾਸਤੇ ਦਾਸ ਚੰਡੀਗੜ੍ਹੋਂ ਚੱਲਿਆ ਮੇਰੀ ਸ਼ੁਰੂਆਤ ਵੀ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਚਰਨਾਚੋਂ ਤੇ ਮੇਰੀ ਅਖੀਰ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਔਰ ਰਸਤੇ 'ਚ ਅੱਜ ਖਟਕਰ ਕਰਾਂ ਸ਼ਹੀਦ ਦੇ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਚਰਨਾ ਤੇ ਆਤਮਾਸਤ ਖੋਕੇ ਕਿਉਂਕਿ ਹੱਕ ਸੱਚ ਵਾਸਤੇ ਸ਼ਹੀਦ ਦੇ ਆਜ਼ਮ ਸ਼ਹੀਦ ਭਗਤ ਸਿੰਘ ਜੀ ਵੀ ਬਹੁਤ ਵੱਡੀ ਲੜਾਈ ਲੜੇ ਔਰ ਜਦ ਮੈਂ ਵੀ ਸਰ ਤਾਨਾਸ਼ਾ ਸਰਕਾਰਾਂ ਦੇ ਖਿਲਾਫ ਲੜਦਾ ਸੀ